ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਮੈਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਈ ਹਾਂ, ਸਕਿਨ ਤੋਂ ਰਿਲੇਟਡ ਹੈ ਜੀ ਵੀਡੀਓ, ਠੀਕ ਹੈ। ਜੋ ਜੋ ਮੈਂ ਆਪਣੀ ਸਕਿਨ ਦੀ ਰੂਟੀਨ ਵਿੱਚ ਫੋਲੋ ਕਰਦੀ ਹਾਂ, ਉਹ ਕੁਛ ਸਿੰਪਲ ਜਿਹੀਆਂ ਆਦਤਾਂ ਨੇ, ਛੋਟੀ ਛੋਟੀਆਂ ਆਦਤਾਂ ਨੇ, ਛੋਟੇ ਛੋਟੇ ਪੁਆਇੰਟ ਨੇ ਜਿਹੜੇ ਕਿ ਮੈਂ ਫੋਲੋ ਕਰਦੀ ਹਾਂ ਅਤੇ ਮੈਨੂੰ ਲੱਗਿਆ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੀਦਾ ਇਹ। ਅਤੇ ਇਸ ਲਈ ਅੱਜ ਮੈਂ skin care routine ਦੀ ਵੀਡੀਓ ਲੈ ਕੇ ਆਈ ਹਾਂ ਕਿ ਜੋ ਜੋ ਹੈਬਿਟਸ ਮੈਂ ਫੋਲੋ ਕਰਦੀ ਹਾਂ, ਉਹ ਮੈਂ ਤੁਹਾਨੂੰ ਵੀ ਦੱਸਾਂ ਸਕਿਨ ਤੋਂ ਰਿਲੇਟਡ, ਜਿਨ੍ਹਾਂ ਨੂੰ ਫੋਲੋ ਕਰਨ ਨਾਲ ਤੁਹਾਡੀ ਕਾਫੀ ਹੱਦ ਤੱਕ ਸਕਿਨ ਦਾ ਟੈਕਸਚਰ ਹੈ ਜਿਹੜਾ ਉਹ ਸੁਧਰ ਜਾਊਗਾ। ਚਲੋ ਜੀ, ਵੀਡੀਓ ਨੂੰ ਲੰਬਾ ਨਹੀਂ ਕਰਦੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕੋਈ ਫਰੈਂਡ ਮਿੱਤਰ ਹੋਇਆ ਸ਼ੇਅਰ ਕਰਨੀ ਚਾਹੁੰਦੇ ਹੋ ਜਿਹਨੂੰ, ਉਹਨੂੰ ਸ਼ੇਅਰ ਵੀ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਠੀਕ ਹੈ ਜੀ। ਚਲੋ ਜੀ, ਟਾਈਮ ਨੂੰ ਵੇਸਟ ਨਹੀਂ ਕਰਦੇ, ਸਿੱਧਾ ਪੁਆਇੰਟ 'ਤੇ ਆਉਂਦੇ ਹਾਂ। ਤੁਸੀਂ ਸਾਫ਼ ਸੁਥਰੀ ਕਲੀਅਰ ਸਕਿਨ ਲਈ ਕੀ ਕੀ ਹੈਬਿਟਾਂ ਅਪਣਾਉਣੀਆਂ ਨੇ, ਕੀ ਕੀ ਆਦਤਾਂ ਪਾਉਣੀਆਂ ਨੇ, ਉਹ ਮੈਂ ਤੁਹਾਨੂੰ ਅੱਜ ਦੱਸਣਾ ਹੈ, ਠੀਕ ਹੈ। ਤਾਂ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਠੀਕ ਹੈ। ਤੁਹਾਨੂੰ ਬਹੁਤ ਹੀ ਵਧੀਆ ਟਿਪ ਦਊਂਗੀ ਜਿਹਦੇ ਨਾਲ ਤੁਹਾਡੀ ਸਕਿਨ ਦਾ ਟੈਕਸਚਰ ਇੱਕ ਮਹੀਨੇ 'ਚ ਹੀ ਤੁਹਾਨੂੰ ਇੰਪਰੂਵ ਮਿਲੂਗਾ, ਠੀਕ ਹੈ ਜੀ। ਪਰ ਇਹਨਾਂ ਆਦਤਾਂ ਨੂੰ ਤੁਹਾਨੂੰ ਅਪਣਾਉਣਾ ਪਊਗਾ ਅਤੇ ਬਹੁਤ ਹੀ ਵਧੀਆ ਵੀਡੀਓ ਹੋਣ ਵਾਲੀ ਹੈ, ਐਂਡ ਤੱਕ ਜ਼ਰੂਰ ਦੇਖਿਓ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ, ਟਾਈਮ ਨੂੰ ਵੇਸਟ ਨਹੀਂ ਕਰਦੇ। ਮੈਂ ਕੁਝ ਪੁਆਇੰਟ ਕਾਪੀ 'ਤੇ ਨੋਟ ਕੀਤੇ ਨੇ, ਉਹ ਮੈਂ ਤੁਹਾਨੂੰ ਦੱਸਣਾ ਹੈ ਕਿਉਂਕਿ ਮੈਂ ਭੁੱਲ ਜਾਂਦੀ ਹਾਂ ਜਦੋਂ ਵੀਡੀਓ ਬਣਾਉਂਦੀ ਹਾਂ ਅਤੇ ਮੈਨੂੰ ਨਹੀਂ ਪਤਾ ਲੱਗਦਾ, ਪਰ ਮੈਂ ਫੋਲੋ ਕਰਦੀ ਜ਼ਰੂਰ ਹਾਂ ਕਿਉਂਕਿ ਕਰਨ 'ਚ ਔਰ ਕਹਿਣ 'ਚ ਬਹੁਤ ਅੰਤਰ ਹੁੰਦਾ। ਕਈ ਵਾਰ ਆਪਾਂ ਚੀਜ਼ਾਂ ਭੁੱਲ ਜਾਂਦੇ ਹਾਂ, ਆਪਾਂ ਨੂੰ ਐਟ ਏ ਟਾਈਮ ਨਹੀਂ ਯਾਦ ਆਉਂਦਾ, ਇਸ ਲਈ ਮੈਂ ਕਾਪੀ 'ਤੇ ਨੋਟ ਕੀਤਾ ਹੈ ਅਤੇ ਇਸ ਲਈ ਮੈਂ ਤੁਹਾਨੂੰ ਉਹ ਦੱਸ ਰਹੀ ਹਾਂ। ਚਲੋ ਜੀ, ਸਟਾਰਟ ਕਰਦੇ ਹਾਂ। ਪਹਿਲਾ ਪੁਆਇੰਟ ਹੈ ਜਿਹੜਾ ਆਪਣਾ, ਜਿਹੜਾ ਆਪਾਂ ਰੋਜ਼ ਕਰਨਾ ਹੈ। ਰੋਜ਼ ਕੀ ਕੀ ਕੰਮ ਹੈ? ਆਪਾਂ ਨਹਾ ਲੈਂਦੇ ਹਾਂ, ਬਸ ਜੀ ਹੋ ਗਿਆ, ਸਾਰਾ ਕੁਛ ਹੋ ਗਿਆ, ਹੈ ਨਾ, ਸਾਬਣ ਨਾਲ ਹੀ ਮੂੰਹ ਧੋ ਲੈਂਦੇ ਹਾਂ। ਐਵੇਂ ਦਾ ਆਪਾਂ ਕੁਛ ਨਹੀਂ ਕਰਨਾ। ਰੋਜ਼ ਆਪਾਂ ਕੀ ਕੀ ਕਰਨਾ? ਪਹਿਲਾਂ ਤਾਂ ਆਪਾਂ ਦਿਨ ਵਿੱਚ ਦੋ ਵਾਰ ਆਪਣਾ ਮੂੰਹ ਧੋਣਾ ਹੈ। ਮੂੰਹ ਧੋਣ ਦਾ ਮਤਲਬ ਆਪਾਂ ਜੇ ਅੰਗਰੇਜ਼ੀ ਭਾਸ਼ਾ 'ਚ ਕਹੀਏ, ਇਹਨੂੰ ਫੇਸ ਵਾਸ਼ ਕਰਨਾ ਹੈ। ਫੇਸ ਵਾਸ਼ ਲਈ ਤੁਸੀਂ ਸਾਬਣ ਨਾ ਯੂਜ਼ ਕਰਿਆ ਕਰੋ। ਸਾਬਣ ਤੁਹਾਡੀ ਸਕਿਨ ਨੂੰ ਡਰਾਈ ਬਣਾਉਂਦਾ ਹੈ, ਠੀਕ ਹੈ, ਅਤੇ ਜਿਹੜਾ ਵੀ ਉਹਦਾ ਸਾਰਾ ਮੋਇਸਚਰਾਈਜ਼ਰ ਹੈ ਉਹ ਹਟਾ ਦਿੰਦਾ ਹੈ। ਸਕਿਨ ਬਿਲਕੁਲ ਖਿੱਚੀ ਖਿੱਚੀ ਜਿਹੀ ਲੱਗਦੀ ਆ, ਉਵੇਂ ਨਹੀਂ ਕਰਨਾ। ਫੇਸ ਵਾਸ਼ ਕੋਈ ਮਹਿੰਗਾ ਵੀ ਨਹੀਂ ਲੈਣਾ, ਬੇਸਣ ਦੇ ਵਿੱਚ ਦਹੀਂ ਮਿਲਾਉਣਾ ਹੈ, ਠੀਕ ਹੈ। ਜੇ ਤੁਹਾਡੀ ਸਕਿਨ ਡਰਾਈ ਹੈ ਤਾਂ ਆਪਾਂ ਦੁੱਧ ਮਿਲਾ ਸਕਦੇ ਹਾਂ, ਉਹਦੇ 'ਚ ਘੋਲ ਕੇ ਆਪਾਂ ਦੋ ਵਾਰ ਫੇਸ ਵਾਸ਼ ਕਰਨਾ, ਠੀਕ ਹੈ। ਸਵੇਰੇ ਕਰ ਲਓ, ਸ਼ਾਮ ਨੂੰ ਕਰ ਲਓ, ਦੋ ਵਾਰ ਕੰਪਲਸਰੀ ਹੈ, ਕਰਨਾ ਹੀ ਕਰਨਾ, ਠੀਕ ਹੈ ਜੀ। ਇਹਦੇ ਨਾਲ ਤੁਹਾਡੀ ਜਿਹੜੀ ਸਕਿਨ ਹੈ ਉਹ ਬਹੁਤ ਹੀ ਵਧੀਆ ਹੋਊਗੀ ਅਤੇ ਤੁਹਾਨੂੰ ਕੋਈ ਸਾਈਡ ਇਫੈਕਟ ਵੀ ਨਹੀਂ ਹੋਊਗਾ। ਜਿਵੇਂ ਆਪਾਂ ਨੂੰ ਮਾਰਕੀਟ ਵਾਲੇ ਫੇਸ ਵਾਸ਼ ਕਈ ਵਾਰ ਸੂਟ ਨਹੀਂ ਬੈਠਦੇ ਹੈਗੇ, ਠੀਕ ਹੈ। ਇਹ ਆਪਾਂ ਰੋਜ਼ ਫੋਲੋ ਕਰਨਾ ਹੈ। ਦੋ ਵਾਰ ਆਪਾਂ ਆਪਣੇ ਮੂੰਹ ਨੂੰ ਜ਼ਰੂਰ ਧੋਣਾ ਹੈ ਬੇਸਣ ਦੇ ਨਾਲ ਅਤੇ ਉਹਦੇ 'ਚ ਦਹੀਂ ਮਿਲਾ ਕੇ, ਠੀਕ ਹੈ ਜੀ। ਇਕੱਲਾ ਬੇਸਣ ਵੀ ਲੈ ਸਕਦੇ ਹੋ, ਬਹੁਤ ਹੀ ਵਧੀਆ ਰਿਜ਼ਲਟ ਆਊਗਾ, ਠੀਕ ਹੈ। ਦੂਜਾ ਜਿਹੜਾ ਆਪਾਂ ਨੂੰ ਆਪਣੇ ਫੇਸ 'ਤੇ ਸੀਰਮ ਜ਼ਰੂਰ ਅਪਲਾਈ ਕਰਨਾ ਹੈ। ਹੁਣ ਇੱਥੇ ਗੱਲ ਆ ਗਈ ਜੀ, ਸੀਰਮ ਤਾਂ ਆਪਣੇ ਕੋਲ ਕੋਈ ਹੈ ਨਹੀਂ। ਸੀਰਮ ਬਿਲਕੁਲ ਹੈ ਜੀ ਘਰੇ, ਕਿਵੇਂ ਸੀਰਮ ਬਣਾਉਣਾ ਮੈਂ ਤੁਹਾਨੂੰ ਦੱਸੂੰਗੀ, ਠੀਕ ਹੈ। ਆਪਾਂ ਕੀ ਕਰਨਾ ਹੈ? ਨਾਰੀਅਲ ਦਾ ਤੇਲ ਲੈ ਲੈਣਾ ਹੈ, ਜਿੰਨਾ ਤੁਸੀਂ ਬਣਾਉਣਾ ਤੁਸੀਂ ਬਣਾ ਕੇ ਰੱਖ ਵੀ ਸਕਦੇ ਹੋ ਫਰਿੱਜ ਵਿੱਚ। ਨਾਰੀਅਲ ਦਾ ਤੇਲ ਵਿੱਚ ਐਲੋਵੇਰਾ ਜੈਲ ਮਿਲਾ ਲੈਣੀ ਹੈ ਅਤੇ ਇੱਕ ਵਿਟਾਮਿਨ ਈ ਦਾ ਕੈਪਸੂਲ ਮਿਲਾ ਲੈਣਾ, ਤੁਹਾਡਾ ਬਹੁਤ ਹੀ ਵਧੀਆ ਸੀਰਮ ਤਿਆਰ ਹੋ ਗਿਆ। ਇਹ ਆਪਾਂ ਡੇਲੀ ਲਗਾਉਣਾ ਹੈ, ਸਵੇਰੇ ਅਤੇ ਸ਼ਾਮ ਨੂੰ। ਜਦੋਂ ਵੀ ਆਪਾਂ ਫੇਸ ਵਾਸ਼ ਕਰਨਾ, ਦੋ ਵਾਰ ਕਰਨਾ, ਉਹ ਤੋਂ ਬਾਅਦ ਆਪਾਂ ਇਹ ਸੀਰਮ ਲਗਾਉਣਾ ਹੀ ਲਗਾਉਣਾ, ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲੂਗੇ। ਕਿਵੇਂ ਬਣਾਉਣਾ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦੱਸ ਦੂੰਗੀ ਕਿ ਕਿਵੇਂ ਬਣਾਉਣਾ, ਠੀਕ ਹੈ ਜੀ।
ਮੋਇਸਚਰਾਈਜ਼ਰ, ਇਹ ਜਿਹੜਾ ਸੀਰਮ ਹੈ ਆਪਣਾ, ਇਹ ਮੋਇਸਚਰਾਈਜ਼ਰ ਦਾ ਹੀ ਕੰਮ ਕਰੂਗਾ, ਠੀਕ ਹੈ। ਜੇ ਤੁਸੀਂ ਥੋੜ੍ਹੀ ਜਿਹੀ ਗੈਪ ਨਾਲ, ਤੁਹਾਡਾ ਜਿਹੜੀ ਸਕਿਨ ਹੈ ਬਹੁਤ ਛੇਤੀ ਚੀਜ਼ਾਂ ਨੂੰ ਐਬਜ਼ੋਰਬ ਕਰ ਲੈਂਦੀ ਹੈ, ਤਾਂ ਤੁਸੀਂ ਇਹਦੀ ਜਗ੍ਹਾ ਨਾਰੀਅਲ ਦਾ ਤੇਲ ਵੀ ਹਲਕਾ ਜਿਹਾ ਦੋ ਤਿੰਨ ਬੂੰਦਾਂ ਨਾਲ ਮਸਾਜ ਕਰ ਸਕਦੇ ਹੋ। ਨਹੀਂ, ਤੁਹਾਨੂੰ ਮੋਇਸਚਰਾਈਜ਼ਰ ਦੀ ਲੋੜ ਨਹੀਂ ਹੈਗੀ, ਤੁਸੀਂ ਇਹ ਸੀਰਮ ਨਾਲ ਕੰਮ ਚਲਾ ਸਕਦੇ ਹੋ, ਠੀਕ ਹੈ। ਪਰ ਜੇ ਸੀਰਮ ਨਹੀਂ ਲਗਾਉਣਾ ਤਾਂ ਮੋਇਸਚਰਾਈਜ਼ਰ ਜ਼ਰੂਰ ਲਗਾਓ। ਤੁਸੀਂ ਕੋਈ ਵਧੀਆ ਯੂਜ਼ ਕਰਦੇ ਹੋ, ਉਹ ਯੂਜ਼ ਕਰਦੇ ਰਹੋ। ਜੇ ਤੁਹਾਡੇ ਕੋਲ ਨਹੀਂ ਕੋਈ ਮੋਇਸਚਰਾਈਜ਼ਰ ਹੈਗਾ ਤਾਂ ਨਾਰੀਅਲ ਦਾ ਤੇਲ ਬੈਸਟ ਹੈ। ਵੈਸੇ ਸੀਰਮ ਤੁਸੀਂ ਯੂਜ਼ ਕਰ ਸਕਦੇ ਹੋ, ਇਹ ਸਭ ਤੋਂ ਵਧੀਆ ਹੈ, ਠੀਕ ਹੈ। ਤੇ ਆਪਾਂ ਸਨਸਕਰੀਨ, ਸਨਸਕਰੀਨ ਤਾਂ ਜੀ ਆਪਾਂ ਲਗਾਣੀ ਓ ਲਗਾਣੀ ਹੈ, ਇਹਨੂੰ ਆਪਾਂ ਨਹੀਂ ਛੱਡਣਾ ਹੈਗਾ। ਕੋਈ ਵੀ ਬਹੁਤ ਹੀ ਅਫੋਰਡੇਬਲ ਆਪਾਂ ਨੂੰ ਸਨਸਕਰੀਨ ਮਿਲ ਜਾਂਦੀਆਂ ਨੇ ਘੱਟ ਰੇਟ 'ਤੇ, ਆਪਾਂ ਹੋਰ ਕਿਸੇ 'ਤੇ ਖਰਚਾ ਨਹੀਂ ਕਰਨਾ, ਸਨਸਕਰੀਨ ਆਪਾਂ ਜ਼ਰੂਰ ਲੈਣੀ ਹੈ ਇੱਕ। ਮੈਂ ਵੀ ਸਨਸਕਰੀਨ ਲਗਾਉਂਦੀ ਹਾਂ ਅਤੇ ਆਪਾਂ ਉਹ ਡੇਲੀ ਲਗਾਉਣੀ ਹੈ, ਠੀਕ ਹੈ। ਸਵੇਰੇ ਸ਼ਾਮ ਦੋ ਦੋ ਘੰਟੇ ਬਾਅਦ, ਜਦੋਂ ਵੀ ਤੁਹਾਡਾ ਟਾਈਮ ਲੱਗੂਗਾ ਕਿ ਹਾਂ, ਜਿਹੜੇ ਜ਼ਿਆਦਾ ਬਾਹਰ ਜਾਂਦੇ ਨੇ ਉਹ ਲਗਾ ਲਓ, ਜਿਹੜੇ ਘਰ 'ਚ ਰਹਿੰਦੇ ਨੇ ਉਹ ਦੋ ਵਾਰ ਲਗਾ ਸਕਦੇ ਹੋ, ਠੀਕ ਹੈ ਜੀ। ਅਤੇ ਇਹ ਤਾਂ ਹੋ ਗਿਆ ਆਪਾਂ ਜਿਹੜੇ ਰੋਜ਼ ਕੰਮ ਕਰਨੇ ਆ। ਹੁਣ ਆਪਾਂ ਹਫ਼ਤੇ 'ਚ ਕੀ ਕਰਨਾ ਹੈ? ਹਫ਼ਤੇ 'ਚ ਇੱਕ ਵਾਰ ਕੰਮ ਕਰਨਾ ਆਪਾਂ ਕੀ ਕਰਨਾ? ਸਿਰਫ ਇੱਕ ਵਾਰ ਕਰਨਾ ਹਫ਼ਤੇ 'ਚ। ਰੋਜ਼ ਤਾਂ ਆਪਾਂ ਇਹ ਕੰਮ ਕਰਨੇ ਹੀ ਕਰਨੇ ਨੇ, ਅਤੇ ਹਫ਼ਤੇ 'ਚ ਕਿਹੜੇ ਜਿਹੜੇ ਆਪਾਂ ਇੱਕ ਇੱਕ ਵਾਰ ਕੰਮ ਕਰਦੇ ਹਾਂ? ਆਪਣੇ ਫੇਸ ਨੂੰ ਸਕਰੱਬ ਕਰਨਾ। ਹੁਣ ਸਕਰੱਬ 'ਤੇ ਵੀ ਆਪਾਂ ਪੈਸੇ ਨਹੀਂ ਖਰਚਣੇ ਹੈਗੇ, ਠੀਕ ਹੈ। ਤੁਸੀਂ ਚੌਲਾਂ ਦਾ ਆਟਾ ਲੈਣਾ ਹੈ, ਉਹਦੇ 'ਚ ਦਹੀਂ ਮਿਲਾ ਲਓ, ਇਹ ਜੀ ਤੁਹਾਡਾ ਸਕਰੱਬ ਬਣ ਕੇ ਤਿਆਰ ਹੋ ਗਿਆ। ਕੋਈ ਸਕਰੱਬ ਨਹੀਂ ਕਰਨਾ, ਹਫ਼ਤੇ 'ਚ ਇੱਕ ਵਾਰ ਇਹ ਸਕਰੱਬ ਯੂਜ਼ ਕਰਕੇ ਦੇਖੋ, ਤੁਹਾਡੀ ਜਿਹੜੀ ਡੈੱਡ ਸਕਿਨ ਹੈ ਉਹ ਸਾਰੀ ਨਿਕਲ ਜਾਊਗੀ, ਠੀਕ ਹੈ ਜੀ। ਇਹ ਹਫ਼ਤੇ 'ਚ ਇੱਕ ਵਾਰ ਕਰਨਾ ਹੈ। ਫੇਸ ਮਾਸਕ, ਫੇਸ ਮਾਸਕ ਦੀ ਜਗ੍ਹਾ ਆਪਾਂ ਉਹੀ ਫੇਸ ਵਾਸ਼ ਲੈ ਲੈਣਾ ਜੀ, ਠੀਕ ਹੈ, ਜਿਹੜਾ ਆਪਾਂ ਬਣਾਇਆ ਸੀ ਬੇਸਨ 'ਚ ਦਹੀਂ ਪਾ ਕੇ ਜਾਂ ਦੁੱਧ ਪਾ ਕੇ, ਠੀਕ ਹੈ। ਡਰਾਈ ਸਕਿਨ ਹੈ ਤਾਂ ਦੁੱਧ ਪਾ ਲਓ। ਉਹ ਆਪਾਂ ਆਪਣੇ ਫੇਸ 'ਤੇ ਲਗਾਉਣਾ, ਪੰਦਰਾਂ ਵੀਹ ਮਿੰਟ ਲੱਗੇ ਰਹਿਣ ਦੇਣਾ, ਧੋ ਦੇਣਾ। ਕੋਈ ਖਰਚਾ ਨਹੀਂ ਹੈਗਾ ਜੀ। ਇਹ 'ਤੇ ਭਾਫ ਭਾਫ ਆਪਾਂ ਕੋਈ ਇਹਦੇ ਲਈ ਸਟੀਮਰ ਨਹੀਂ ਲੈਣਾ ਹੈਗਾ। ਪਾਣੀ ਨੂੰ ਗਰਮ ਕਰਕੇ ਰੱਖ ਲਓ, ਠੀਕ ਹੈ, ਅਤੇ ਕੱਪੜਾ ਉੱਪਰ ਪਾ ਲਓ ਆਪਣੇ, ਜਿਵੇਂ ਆਪਾਂ ਨੋਰਮਲੀ ਭਾਫ ਦਿੰਦੇ ਹਾਂ ਹੈ ਨਾ ਆਪਣੇ ਘਰਾਂ 'ਚ, ਉਵੇਂ ਭਾਫ ਲੈਣੀ ਹੈ, ਕੋਈ ਸਟੀਮਰ ਨਹੀਂ ਲੈਣਾ ਹੈਗਾ, ਠੀਕ ਹੈ। ਅਤੇ ਜੇ ਤੁਸੀਂ ਬਹੁਤ ਜ਼ਿਆਦਾ ਮੇਕਅਪ ਕਰਦੇ ਹੋ, ਬਾਹਰ ਜਾਂਦੇ ਹੋ ਡੇਲੀ, ਤੁਹਾਨੂੰ ਕਰੀਮ ਵਗੈਰਾ ਲਗਾਉਣੀ ਪੈਂਦੀ ਹੈ, ਮੇਕਅਪ ਕਰਨਾ ਪੈਂਦਾ ਹਲਕਾ ਫੁਲਕਾ, ਜੇ ਤੁਸੀਂ ਬਰੱਸ਼ਾਂ ਦੀ ਯੂਜ਼ ਕਰਦੇ ਹੋ ਤਾਂ ਆਪਣੇ ਬਰੱਸ਼ ਨੂੰ ਜ਼ਰੂਰ ਸਾਫ਼ ਕਰਿਆ ਕਰੋ ਜਿਹੜੇ ਮੇਕਅਪ ਕਰਦੇ ਨੇ। ਇਹਦੇ ਲਈ ਤੁਸੀਂ ਨੋਰਮਲ ਪਾਣੀ ਲੈ ਸਕਦੇ ਹੋ, ਉਹ 'ਚ ਸ਼ੈਂਪੂ ਪਾ ਕੇ ਆਪਣੇ ਬਰੱਸ਼ ਨੂੰ ਪੰਜ ਦਸ ਮਿੰਟ ਪਿਆ ਰਹਿਣ ਦਿਓ ਅਤੇ ਉਸ ਤੋਂ ਬਾਅਦ ਤੁਸੀਂ ਹਲਕੇ ਹੱਥਾਂ ਨਾਲ ਉਹਨਾਂ ਨੂੰ ਧੋ ਲਓ, ਠੀਕ ਹੈ ਜੀ। ਉਹ ਕਲੀਨ ਹੋਣੇ ਚਾਹੀਦੇ ਹੈ। ਇਹਦੇ ਨਾਲ ਵੀ ਤੁਹਾਡੀ ਸਕਿਨ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈ, ਠੀਕ ਹੈ ਜੀ। ਇਹ ਸਿੰਪਲ ਸਿੰਪਲ ਪੁਆਇੰਟ ਨੇ ਜਿਹੜੇ ਕਿ ਤੁਹਾਨੂੰ ਯਾਦ ਹੋਣੇ ਚਾਹੀਦੇ ਆ, ਠੀਕ ਹੈ। ਮੈਂ ਵੀ ਕਦੇ ਕਦੇ ਭੁੱਲ ਜਾਂਦੀ ਹਾਂ, ਪਰ ਮੈਂ ਜ਼ਿਆਦਾਤਰ ਫੋਲੋ ਕਰਨ ਦੀ ਕੋਸ਼ਿਸ਼ ਕਰਦੀ ਹਾਂ, ਇਸ ਲਈ ਸੋਚਿਆ ਕਿ ਤੁਹਾਨੂੰ ਵੀ ਮੈਂ ਦੱਸ ਦੇਵਾਂ। ਹੁਣ ਇਹ ਤਾਂ ਹੋ ਗਿਆ ਜਿਹੜਾ ਆਪਾਂ ਹਫ਼ਤੇ 'ਚ ਇੱਕ ਵਾਰ ਕੰਮ ਕਰਨਾ ਹੈ, ਠੀਕ ਹੈ। ਹੁਣ ਆਪਾਂ ਮਹੀਨੇ 'ਚ ਕੀ ਕਰਨਾ ਹੈ? ਮਹੀਨੇ 'ਚ ਇੱਕ ਆਪਾਂ ਫੇਸ਼ੀਅਲ ਕਰਨਾ ਹੈ ਜੀ। ਹੁਣ ਫੇਸ਼ੀਅਲ ਲਈ ਫੇਸ਼ੀਅਲ ਕਿੱਟ ਲਓ? ਨਹੀਂ, ਫੇਸ਼ੀਅਲ ਕਿੱਟ ਨਹੀਂ ਲੈਣੀ ਹੈਗੀ। ਘਰੇ ਫੇਸ਼ੀਅਲ ਕਿਵੇਂ ਕਰਨਾ ਉਹ ਮੈਂ ਤੁਹਾਨੂੰ ਵੀਡੀਓ 'ਚ ਦੱਸ ਦੂੰਗੀ, ਬਹੁਤ ਹੀ ਸੌਖਾ ਤਰੀਕਾ ਹੈ। ਘਰ ਦੀਆਂ ਚੀਜ਼ਾਂ ਨਾਲ ਮੈਂ ਫੇਸ਼ੀਅਲ ਕਰੂੰਗੀ, ਗਲੋ ਵੀ ਇੰਨਾ ਵਧੀਆ ਆਊਗਾ, ਤੁਸੀਂ ਦੇਖਦੇ ਰਹਿ ਜਾਓਗੇ, ਠੀਕ ਹੈ ਜੀ। ਇਹ ਮੈਂ ਤੁਹਾਨੂੰ ਦੱਸੂੰਗੀ। ਇਹ ਮਹੀਨੇ 'ਚ ਇੱਕ ਵਾਰ ਕਰਨਾ ਆਪਾਂ, ਠੀਕ ਹੈ। ਅਤੇ ਆਪਾਂ ਆਪਣੀ ਸਕਿਨ ਦੀ ਮਸਾਜ ਕਰਨੀ ਹੈ। ਆਪਣੀ ਸਕਿਨ ਦੀ ਮਸਾਜ ਤੁਸੀਂ ਡੇਲੀ ਵੀ ਕਰ ਸਕਦੇ ਹੋ ਰਾਤ ਨੂੰ। ਜੇ ਤੁਹਾਡੇ ਕੋਲ ਨਹੀਂ ਟਾਈਮ ਹੈਗਾ ਤਾਂ ਮਹੀਨੇ 'ਚ ਇੱਕ ਵਾਰ ਤਾਂ ਜ਼ਰੂਰ ਆਪਣੀ ਸਕਿਨ ਦੀ ਮਸਾਜ ਕਰੋ। ਹੋ ਸਕਦਾ ਤਾਂ ਆਪਣੇ ਸਰੀਰ ਦੀ ਵੀ ਮਸਾਜ ਕਰੋ, ਬਾਹਾਂ ਦੀ, ਲੱਤਾਂ ਪੈਰਾਂ ਦੀ ਤੁਸੀਂ ਮਸਾਜ ਕਰ ਸਕਦੇ ਹੋ। ਇਹਦੇ ਲਈ ਮਸਾਜ ਦਾ ਜਿਹੜਾ ਤੇਲ ਹੈ, ਨਾਰੀਅਲ ਦਾ ਤੇਲ ਬੈਸਟ ਹੈ ਜੀ। ਸਕਿਨ ਹੇਅਰ ਲਈ ਅਤੇ ਮਸਾਜ ਲਈ, ਸਕਿਨ ਦੀ ਮਸਾਜ ਲਈ, ਬੋਡੀ ਮਸਾਜ ਲਈ ਨਾਰੀਅਲ ਦਾ ਤੇਲ ਬੈਸਟ ਹੈ। ਇਹ ਤੋਂ ਉੱਪਰ ਮੈਨੂੰ ਤਾਂ ਕੁਛ ਲੱਗਦਾ ਨਹੀਂ ਹੈਗਾ। ਜੇ ਤੁਸੀਂ ਕੋਈ ਵਧੀਆ ਚੀਜ਼ ਵਰਤਦੇ ਹੋ ਤਾਂ ਉਹ ਮੈਨੂੰ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਪ੍ਰੋਡਕਟ।
ਜੇ ਤੁਸੀਂ ਜ਼ਿਆਦਾ ਪ੍ਰੋਡਕਟ ਯੂਜ਼ ਕਰਦੇ ਹੋ ਤਾਂ ਉਹਦੀ ਐਕਸਪਾਇਰੀ ਡੇਟ ਬਹੁਤ ਅਸਰ ਪਾਉਂਦੀ ਹੈ। ਕਈ ਵਾਰ ਆਪਾਂ ਛੇਤੀ ਛੇਤੀ 'ਚ ਹੁੰਦੇ ਹਾਂ, ਮੇਕਅਪ ਦਾ ਸਮਾਨ ਲੈਂਦੇ ਹਾਂ, ਪ੍ਰੋਡਕਟ ਲੈਂਦੇ ਹਾਂ ਅਤੇ ਆਪਾਂ ਉਹਦੀ ਐਕਸਪਾਇਰੀ ਡੇਟ ਚੈੱਕ ਨਹੀਂ ਕਰਦੇ ਹੈਗੇ ਕਈ ਵਾਰ, ਅਤੇ ਇੱਕ ਮਹੀਨੇ ਦੀ ਉਹ ਡੇਟ ਹੁੰਦੀ ਹੈ ਅਤੇ ਆਪਣੇ ਕੋਲ ਪਏ ਪਏ ਮਹੀਨੋਂ ਲੰਘ ਜਾਂਦੇ ਨੇ ਅਤੇ ਆਪਾਂ ਉਹਨੂੰ ਯੂਜ਼ ਕਰਦੇ ਰਹਿੰਦੇ ਹਾਂ। ਇਹਦੇ ਨਾਲ ਤੁਹਾਡੀ ਸਕਿਨ 'ਤੇ ਇੰਨਾ ਜ਼ਿਆਦਾ ਅਸਰ ਪੈਂਦਾ, ਤੁਸੀਂ ਸੋਚ ਵੀ ਨਹੀਂ ਸਕਦੇ। ਕਈ ਵਾਰ ਤੁਹਾਨੂੰ ਸਕਿਨ ਦੀਆਂ ਇੰਨੀਆਂ ਜ਼ਿਆਦਾ ਪ੍ਰੋਬਲਮ ਹੋ ਜਾਂਦੀਆਂ ਨੇ, ਐਕਨੇ ਹੋ ਜਾਂਦੇ ਆ, ਫਿਣਸੀਆਂ ਹੋ ਜਾਂਦੀਆਂ, ਨਿਕਲ ਜਾਂਦੀਆਂ, ਜਿਹੜੀ ਕਿ ਤੁਸੀਂ ਸੋਚ ਨਹੀਂ ਸਕਦੇ ਹੈਗੇ ਵੀ ਇਹ ਸਾਨੂੰ ਕਿਹਦੇ ਕਾਰਨ ਹੋਇਆ। ਇਸ ਕਰਕੇ ਸਿੰਪਲ ਸਿੰਪਲ ਪੁਆਇੰਟ ਹੈ, ਜ਼ਰੂਰ ਫੋਲੋ ਕਰਿਆ ਕਰੋ, ਠੀਕ ਹੈ। ਮੈਂ ਫੋਲੋ ਕਰਦੀ ਹਾਂ ਜੀ। ਮੈਂ ਲਿਖੇ ਇਸ ਲਈ ਨੇ ਕਿਉਂਕਿ ਮੈਂ ਭੁੱਲ ਜਾਂਦੀ ਸੀ ਜਦੋਂ ਵੀਡੀਓ ਬਣਾਉਂਦੀ ਹਾਂ ਅਤੇ ਮੈਨੂੰ ਨਹੀਂ ਕੁਝ ਪੁਆਇੰਟ ਯਾਦ ਰਹਿੰਦੇ, ਇਸ ਲਈ ਮੈਂ ਬਹਿ ਕੇ ਲਿਖੇ ਨੇ ਪਹਿਲਾਂ ਕਿ ਮੈਂ ਕੀ ਕੀ ਕਰਦੀ ਹਾਂ, ਇਸ ਲਈ ਮੈਂ ਤੁਹਾਨੂੰ ਉਹ ਵਾਲੇ ਪੁਆਇੰਟ ਦੱਸੇ ਨੇ, ਠੀਕ ਹੈ ਜੀ। ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਵੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਇਹ ਸਾਰੀਆਂ ਆਦਤਾਂ ਤੁਸੀਂ ਅਪਣਾ ਕੇ ਦੇਖੋ, ਤੁਹਾਡੀ ਸਕਿਨ ਬਿਨਾਂ ਕਿਸੇ ਪ੍ਰੋਡਕਟਾਂ ਤੋਂ ਨਾ ਬਹੁਤ ਵਧੀਆ ਹੋ ਜਾਊਗੀ। ਤੁਸੀਂ ਯੂਜ਼ ਕਰਕੇ ਜ਼ਰੂਰ ਦੇਖਿਓ, ਠੀਕ ਹੈ ਜੀ। ਘਰ ਦੀਆਂ ਚੀਜ਼ਾਂ ਨਾਲ ਫੇਸ਼ੀਅਲ ਕਿਵੇਂ ਬਣਾਉਣਾ ਤੁਹਾਨੂੰ ਅਗਲੀ ਵੀਡੀਓ 'ਚ ਦੱਸ ਦੂੰਗੀ। ਸੀਰਮ ਤੁਹਾਨੂੰ ਵੈਸੇ ਮੈਂ ਦੱਸੇ ਦਿੱਤਾ, ਚੰਗੀ ਤਰ੍ਹਾਂ ਬਣਾ ਸਕਦੇ ਹੋ ਤੁਸੀਂ, ਐਡੀ ਕੋਈ ਖਾਸ ਵੀ ਇਹ ਵਿਧੀ ਨਹੀਂ ਹੈਗੀ ਇਹਦੀ ਬਣਾਉਣ ਵਾਲੀ, ਹੈ ਨਾ। ਨਾਰੀਅਲ ਦਾ ਤੇਲ ਮਿਲਾਓ, ਐਲੋਵੇਰਾ ਜੈਲ ਲੈ ਲਓ, ਮਾਰਕੀਟ 'ਚ ਆਸਾਨੀ ਨਾਲ ਮਿਲ ਜੂਗੀ, ਬਹੁਤ ਹੀ ਸਸਤੇ ਉਹਦੇ 'ਤੇ ਰੇਟ 'ਤੇ ਮਿਲ ਜੂਗੀ। ਵਿਟਾਮਿਨ ਦਾ ਕੈਪਸੂਲ ਤੀਹ ਪੈਂਤੀ ਰੁਪਏ ਦਾ ਮਿਲਦਾ ਹੈ ਜਿੱਥੋਂ ਤੱਕ ਮੈਨੂੰ ਲੱਗਦਾ, ਮੈਂ ਲੈਂਦੀ ਹੋ ਰਹਿੰਦੀ ਹਾਂ ਇਹ, ਅਤੇ ਇਹ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ। ਅਤੇ ਤੁਹਾਡੇ ਕੋਲ ਕੋਈ ਟੋਪਿਕ ਹੈਗਾ ਕਿ ਅਗਲੀ ਵੀਡੀਓ ਮੈਂ ਉਸ 'ਤੇ ਲੈ ਕੇ ਆਵਾਂ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਕੋਸ਼ਿਸ਼ ਕਰੂੰਗੀ ਕਿ ਉਸ 'ਤੇ ਮੈਂ ਵੀਡੀਓ ਬਣਾਵਾਂ, ਬਹੁਤ ਹੀ ਵਧੀਆ ਤਰੀਕੇ ਨਾਲ ਬਣਾਵਾਂ। ਅਤੇ ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।